ਲੁਧਿਆਣਾ ਡੇਲੀ ਪੋਸਟ ਤੇ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ, ਜੋ ਜਥੇਬੰਦੀ ਨਿਹੰਗ ਸਿੰਘ ਸੀ ਕੱਲ ਜਿਨ੍ਹਾਂ ਨੇ ਹਮਲਾ ਕੀਤਾ ਸੀ ਸ਼ਿਵ ਸੈਨਾ ਆਗੂ ਦੇ, ਉਹ ਉਹਨਾਂ ਨੂੰ ਅੱਜ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਲਾਈਵ। ਬਿਲਕੁਲ ਪੇਸ਼ ਕੀਤਾ ਜਾ ਰਿਹਾ ਕੋਰਟ ਦੇ ਵਿੱਚ। ਉਹ ਦੇਖੋ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ, ਜੋ ਵੀ ਅਪਡੇਟ ਹੋਊਗੀ ਬਿਲਕੁਲ ਤਸਵੀਰਾਂ ਦਿਖਾਈਆਂ ਜਾਣਗੀਆਂ। ਬਿਲਕੁਲ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਔਰ ਜਾ ਵੀ ਰਹੇ ਨੇ। ਕੋਈ ਨਹੀਂ, ਕੋਈ ਨਹੀਂ ਸਾਹਿਬ, ਕੋਈ ਨਹੀਂ।
ਉਧਰ ਹੋ ਜਾਓ ਪਿੱਛੇ ਪਿੱਛੇ ਦੇਖੋ ਉਧਰ ਨੂੰ, ਇਧਰ ਆਇਓ।
ਬਿ- ਬਿਲਕੁਲ ਤਸਵੀਰਾਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਅ, ਦੋ ਨਿਹੰਗ ਸਿੰਘਾਂ ਨੂੰ ਪੇਸ਼ ਕੀਤਾ ਜਾ ਰਿਹਾ ਔਰ ਮੈਂ ਮਾਨਯੋਗ ਕੋ- ਕੋਰਟ ਦੇ ਵਿੱਚ ਲੈ ਕੇ ਜਾ ਰਿਹਾ। ਔਰ ਦੇਖੋ, ਅੱਗੇ ਮੀਡੀਆ ਨੂੰ ਐਂਟਰੀ ਬੰਦ ਹੈ। ਬਿਲਕੁਲ ਤਸਵੀਰਾਂ ਲੁਧਿਆਣਾ ਡੇਲੀ ਪੋਸਟ ਤੇ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ, ਜੋ ਜਥੇਬੰਦੀ ਨਿਹੰਗ ਸਿੰਘ ਸੀ ਕੱਲ ਜਿਨ੍ਹਾਂ ਨੇ ਹਮਲਾ ਕੀਤਾ ਸੀ ਸ਼ਿਵ ਸੈਨਾ ਆਗੂ ਦੇ, ਉਹ ਉਹਨਾਂ ਨੂੰ ਅੱਜ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਲਾਈਵ। ਬਿਲਕੁਲ ਪੇਸ਼ ਕੀਤਾ ਜਾ ਰਿਹਾ ਕੋਰਟ ਦੇ ਵਿੱਚ। ਉਹ ਦੇਖੋ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ, ਜੋ ਵੀ ਅਪਡੇਟ ਹੋਊਗੀ ਬਿਲਕੁਲ ਤਸਵੀਰਾਂ ਦਿਖਾਈਆਂ ਜਾਣਗੀਆਂ। ਬਿਲਕੁਲ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਔਰ ਜਾ ਵੀ ਰਹੇ ਨੇ। ਕੋਈ ਨਹੀਂ, ਕੋਈ ਨਹੀਂ ਸਾਹਿਬ, ਕੋਈ ਨਹੀਂ।
ਉਧਰ ਹੋ ਜਾਓ ਪਿੱਛੇ ਪਿੱਛੇ ਦੇਖੋ ਉਧਰ ਨੂੰ, ਇਧਰ ਆਇਓ।
ਬਿ- ਬਿਲਕੁਲ ਤਸਵੀਰਾਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਅ, ਦੋ ਨਿਹੰਗ ਸਿੰਘਾਂ ਨੂੰ ਪੇਸ਼ ਕੀਤਾ ਜਾ ਰਿਹਾ ਔਰ ਮੈਂ ਮਾਨਯੋਗ ਕੋ- ਕੋਰਟ ਦੇ ਵਿੱਚ ਲੈ ਕੇ ਜਾ ਰਿਹਾ। ਔਰ ਦੇਖੋ, ਅੱਗੇ ਮੀਡੀਆ ਨੂੰ ਐਂਟਰੀ ਬੰਦ ਹੈ। ਬਿਲਕੁਲ ਤਸਵੀਰਾਂ ਲੁਧਿਆਣਾ ਡੇਲੀ ਪੋਸਟ ਤੇ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ, ਜੋ ਜਥੇਬੰਦੀ ਨਿਹੰਗ ਸਿੰਘ ਸੀ ਕੱਲ ਜਿਨ੍ਹਾਂ ਨੇ ਹਮਲਾ ਕੀਤਾ ਸੀ ਸ਼ਿਵ ਸੈਨਾ ਆਗੂ ਦੇ, ਉਹ ਉਹਨਾਂ ਨੂੰ ਅੱਜ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਲਾਈਵ। ਬਿਲਕੁਲ ਪੇਸ਼ ਕੀਤਾ ਜਾ ਰਿਹਾ ਕੋਰਟ ਦੇ ਵਿੱਚ। ਉਹ ਦੇਖੋ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ, ਜੋ ਵੀ ਅਪਡੇਟ ਹੋਊਗੀ ਬਿਲਕੁਲ ਤਸਵੀਰਾਂ ਦਿਖਾਈਆਂ ਜਾਣਗੀਆਂ। ਬਿਲਕੁਲ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਔਰ ਜਾ ਵੀ ਰਹੇ ਨੇ। ਕੋਈ ਨਹੀਂ, ਕੋਈ ਨਹੀਂ ਸਾਹਿਬ, ਕੋਈ ਨਹੀਂ।
ਉਧਰ ਹੋ ਜਾਓ ਪਿੱਛੇ ਪਿੱਛੇ ਦੇਖੋ ਉਧਰ ਨੂੰ, ਇਧਰ ਆਇਓ।
ਬਿ- ਬਿਲਕੁਲ ਤਸਵੀਰਾਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਅ, ਦੋ ਨਿਹੰਗ ਸਿੰਘਾਂ ਨੂੰ ਪੇਸ਼ ਕੀਤਾ ਜਾ ਰਿਹਾ ਔਰ ਮੈਂ ਮਾਨਯੋਗ ਕੋ- ਕੋਰਟ ਦੇ ਵਿੱਚ ਲੈ ਕੇ ਜਾ ਰਿਹਾ। ਔਰ ਦੇਖੋ, ਅੱਗੇ ਮੀਡੀਆ ਨੂੰ ਐਂਟਰੀ ਬੰਦ ਹੈ। ਬਿਲਕੁਲ ਤਸਵੀਰਾਂ ਲੁਧਿਆਣਾ ਡੇਲੀ ਪੋਸਟ ਤੇ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ, ਜੋ ਜਥੇਬੰਦੀ ਨਿਹੰਗ ਸਿੰਘ ਸੀ ਕੱਲ ਜਿਨ੍ਹਾਂ ਨੇ ਹਮਲਾ ਕੀਤਾ ਸੀ ਸ਼ਿਵ ਸੈਨਾ ਆਗੂ ਦੇ, ਉਹ ਉਹਨਾਂ ਨੂੰ ਅੱਜ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਲਾਈਵ। ਬਿਲਕੁਲ ਪੇਸ਼ ਕੀਤਾ ਜਾ ਰਿਹਾ ਕੋਰਟ ਦੇ ਵਿੱਚ। ਉਹ ਦੇਖੋ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ, ਜੋ ਵੀ ਅਪਡੇਟ ਹੋਊਗੀ ਬਿਲਕੁਲ ਤਸਵੀਰਾਂ ਦਿਖਾਈਆਂ ਜਾਣਗੀਆਂ। ਬਿਲਕੁਲ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਔਰ ਜਾ ਵੀ ਰਹੇ ਨੇ। ਕੋਈ ਨਹੀਂ, ਕੋਈ ਨਹੀਂ ਸਾਹਿਬ, ਕੋਈ ਨਹੀਂ।
ਉਧਰ ਹੋ ਜਾਓ ਪਿੱਛੇ ਪਿੱਛੇ ਦੇਖੋ ਉਧਰ ਨੂੰ, ਇਧਰ ਆਇਓ।
ਬਿ- ਬਿਲਕੁਲ ਤਸਵੀਰਾਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਅ, ਦੋ ਨਿਹੰਗ ਸਿੰਘਾਂ ਨੂੰ ਪੇਸ਼ ਕੀਤਾ ਜਾ ਰਿਹਾ ਔਰ ਮੈਂ ਮਾਨਯੋਗ ਕੋ- ਕੋਰਟ ਦੇ ਵਿੱਚ ਲੈ ਕੇ ਜਾ ਰਿਹਾ। ਔਰ ਦੇਖੋ, ਅੱਗੇ ਮੀਡੀਆ ਨੂੰ ਐਂਟਰੀ ਬੰਦ ਹੈ। ਬਿਲਕੁਲ ਤਸਵੀਰਾਂ।